ਉਪ ਮੰਡਲ ਮੈਜਿਸਟ੍ਰੇਟ ਨੇ ਮੀਡੀਆ ਮੈਂਬਰਾਂ ਨਾਲ ਕੀਤੀ ਪਹਿਲੀ ਮੁਲਾਕਾਤ। ਜੀ ਹਾਂ, ਜਸਪ੍ਰੀਤ ਸਿੰਘ ਪੀਸੀਐਸ, ਉਪ ਮੰਡਲ ਮੈਜਿਸਟ੍ਰੇਟ ਸ੍ਰੀ ਅਨੰਦਪੁਰ ਸਾਹਿਬ ਨੇ ਅਹੁਦਾ ਸੰਭਾਲਣ ਉਪਰੰਤ ਉਪ ਮੰਡਲ ਸ੍ਰੀ ਅਨੰਦਪੁਰ ਸਾਹਿਬ ਅਤੇ ਸਬ ਤਹਿਸੀਲ ਨੂਰਪੁਰ ਬੇਦੀ ਦੇ ਸਮੂਹ ਮੀਡੀਆ ਮੈਂਬਰਾਂ ਨਾਲ ਵਿਸ਼ੇਸ਼ ਮੁਲਾਕਾਤ ਕੀਤੀ। ਉਹਨਾਂ ਨੇ ਕਿਹਾ ਕਿ ਮੀਡੀਆ ਦੀ ਸਮਾਜ ਵਿੱਚ ਮਹੱਤਵਪੂਰਨ ਭੂਮਿਕਾ ਹੈ। ਪ੍ਰਸ਼ਾਸਨ ਤੱਕ ਸਹੀ ਅਤੇ ਸਮੇਂ ਸਿਰ ਜਾਣਕਾਰੀ ਪਹੁੰਚਾਉਣ ਵਿੱਚ ਪੱਤਰਕਾਰਾਂ ਦਾ ਅਹਿਮ ਰੋਲ ਹੈ। ਉਹਨਾਂ ਆਪਣੇ ਤਜਰਬੇ ਸਾਂਝੇ ਕਰਦੇ ਹੋਏ ਕਿਹਾ, ਸ੍ਰੀ ਫਤਿਹਗੜ੍ਹ ਸਾਹਿਬ, ਸੁਲਤਾਨਪੁਰ ਲੋਧੀ ਵਰਗੇ ਇਤਿਹਾਸਕ ਸਥਾਨਾਂ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਅਤੇ ਹੁਣ ਭਾਗਾਂ ਵਾਲਾ ਸਮਾਂ ਆਇਆ ਹੈ, ਜਦੋਂ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਸੇਵਾ ਦੇ ਅਵਸਰ ਮਿਲੇ ਹਨ। ਉਹਨਾਂ ਨੇ ਕਿਹਾ ਕਿ ਲੋਕਾਂ ਦੀਆਂ ਮੁਸ਼ਕਿਲਾਂ, ਸਮੱਸਿਆਵਾਂ ਦਾ ਹੱਲ ਪ੍ਰਮੁੱਖਤਾ ਤੇ ਕਰਨ ਨੂੰ ਤਰਜੀਹ ਦੇਵੇਗਾ ਅਤੇ ਦਫ਼ਤਰਾਂ ਵਿੱਚ ਲੋਕਾਂ ਨੂੰ ਖੱਜਲ ਖਰਾਬੀ ਨਹੀਂ ਹੋਵੇਗੀ। ਉਹਨਾਂ ਨੇ ਕਿਹਾ ਕਿ ਪ੍ਰੈਸ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਪੰਚਾਇਤੀ ਚੋਣਾਂ ਵਿੱਚ ਸਾਰੇ ਅਧਿਕਾਰੀ ਕਰਮਚਾਰੀਆਂ ਨੂੰ ਜ਼ਿੰਮੇਵਾਰੀ ਨਾਲ ਡਿਊਟੀ ਕਰਨ ਲਈ ਨਿਰਦੇਸ਼ ਦਿੱਤੇ ਗਏ ਹਨ। ਇਸ ਸੰਬੰਧ ਵਿੱਚ ਅੱਜ ਇੱਕ ਵਿਸ਼ੇਸ਼ ਸਿਖਲਾਈ ਮੀਟਿੰਗ ਰੱਖੀ ਹੈ। ਇਸ ਮੌਕੇ ਵੱਖ-ਵੱਖ ਪ੍ਰੈਸ ਕਲੱਬਾਂ ਦੇ ਮੈਂਬਰਾਂ, ਪ੍ਰਿੰਟ ਅਤੇ electronic media, social media member ਹਾਜ਼ਰ ਸਨ, ਜਿਨ੍ਹਾਂ ਨੇ ਐਸਡੀਐਮ ਜਸਪ੍ਰੀਤ ਸਿੰਘ ਨੂੰ ਭਰੋਸਾ ਦਿੱਤਾ ਕਿ ਉਹ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣਗੇ। ਅੱਜ ਦੀ ਮੀਟਿੰਗ ਲਈ ਸਮੂਹ ਮੀਡੀਆ ਮੈਂਬਰਾਂ ਨੇ ਐਸਡੀਐਮ ਦਾ ਵਿਸ਼ੇਸ਼ ਧੰਨਵਾਦ ਵੀ ਕੀਤਾ। ਇਸ ਮੌਕੇ ਸੰਦੀਪ ਕੁਮਾਰ ਤਹਿਸੀਲਦਾਰ, ਅੰਗਦਪ੍ਰੀਤ ਸਿੰਘ ਨਾਇਬ ਤਹਿਸੀਲਦਾਰ ਅਤੇ ਵੱਖ-ਵੱਖ ਪ੍ਰਤੀਨਿਧੀ ਹਾਜ਼ਰ ਸਨ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕਾਫੀ
ਜੀ, ਇਸ ਤਰ੍ਹਾਂ ਹੈ, ਮੈਂ ਪਵਿੱਤਰ ਨਗਰੀ ਤੋਂ ਹੀ ਬਦਲ ਕੇ ਆਇਆ। ਸੁਲਤਾਨਪੁਰ ਲੋਧੀ, ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਧਰਤੀ ਹੈ, ਉੱਥੋਂ ਮੈਨੂੰ ਹੁਣ ਬਦਲ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਚਾਰਜ ਦਿੱਤਾ। ਕਿਸਮਤ ਵਾਲਾ, ਇੱਕ ਧਰਤੀ ਤੋਂ, ਪਵਿੱਤਰ ਧਰਤੀ ਤੋਂ ਦੂਸਰੀ ਧਰਤੀ ਤੇ ਆਇਆ। ਮੇਰੀ ਤਰਜੀਹ ਜਿਹੜੀ ਉੱਥੇ ਸੀ, ਉਹੀ ਇੱਥੇ ਹੈ ਕਿ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਜੋ ਮੇਰੇ ਲੈਵਲ ਤੇ ਹੋ ਸਕਦਾ। ਜਿਹੜਾ ਮੇਰਾ ਲੈਵਲ ਤੋਂ ਬਾਹਰ ਹੈ, ਉਹ ਜਿਸ ਲੈਵਲ ਤੇ ਉਹਨੂੰ ਭੇਜਣਾ, ਉਸ ਲੈਵਲ ਤੇ ਉਸ ਪ੍ਰੋਬਲਮ ਨੂੰ, ਉਸ ਤਕਲੀਫ ਨੂੰ ਪਹੁੰਚਾਇਆ ਜਾਵੇ, ਤਾਂ ਜੋ ਲੋਕਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਜਸਟਿਸ ਟਾਈਮਲੀ ਮਿਲ ਸਕੇ।
ਸਰ, ਤੁਹਾਡੇ ਕੋਲ ਕਿਸ ਤਰ੍ਹਾਂ ਦੀ ਤੁਹਾਡੇ?
ਦੇਖੋ, ਇਸ ਤਰ੍ਹਾਂ ਹੈ ਕਿ ਹਜੇ ਤਾਂ ਅੱਜ ਮੈਂ ਜੁਆਇਨ ਕੀਤਾ। ਜਿਸ ਜਿਸ ਤਰ੍ਹਾਂ ਦੀ ਸਮੱਸਿਆ ਜਿਹੜੀ ਕੋਈ ਆਉਂਦੀ ਹੈ, ਉਹਦਾ ਹੱਲ ਵੀ ਕੋਈ ਨਾ ਕੋਈ ਹੁੰਦਾ। ਦੇਖੋ, ਅੱਜ ਕੋਈ ਹੋਲਾ ਮਹੱਲਾ ਪਹਿਲੀ ਵਾਰੀ ਨਹੀਂ, ਬਹੁਤ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ ਇਹ ਪ੍ਰੋਗਰਾਮ। ਜੇ ਕੋਈ ਦਿੱਕਤ, ਕਿਤੇ ਕੋਈ ਕਮੀ ਰਹਿੰਦੀ ਹੈ, ਤੁਹਾਡੇ ਮਾਧਿਅਮ ਰਾਹੀਂ ਵੀ ਅਗਰ ਮੇਰੇ ਕੋਲੇ ਪਹੁੰਚੇਗੀ ਜਾਂ ਕਿਸੇ ਹੋਰ ਐਡਮਿਨਿਸਟ੍ਰੇਸ਼ਨ ਦੇ ਵਿੰਗ ਤੋਂ ਮੇਰੇ ਕੋਲੇ ਪਹੁੰਚੇਗੀ, ਤਾਂ ਡੈਫੀਨੇਟਲੀ ਜੋ ਉਹਦਾ ਬਣਦਾ ਹੱਲ ਹੈ, ਉਹ ਕਰਨਾ ਮੇਰੀ ਡਿਊਟੀ ਬਣਦੀ ਹੈ। Definitely I will do.
ਸੁਣਦੇ ਲੋਕਾਂ ਨੂੰ ਕੀ
ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਜੋ ਗਵਰਨਮੈਂਟ ਦੀਆਂ ਪਾਲਿਸੀਜ਼ ਨੇ, ਜੋ ਗਵਰਨਮੈਂਟ ਦੇ ਲੋਕਾਂ ਦੇ ਨਾਲ ਜਿਹੜੇ ਰੂਲ ਐਂਡ ਐਕਟਸ ਬਣੇ ਆ, ਉਹਦੇ ਮੁਤਾਬਕ ਕੰਮ ਕਰਨ ਲਈ ਮੇਰਾ ਦਫ਼ਤਰ ਹਮੇਸ਼ਾ ਉਹਨਾਂ ਲਈ ਖੁੱਲ੍ਹਾ ਹੈ। ਉਹ ਕਿਸੇ ਵੇਲੇ ਵੀ ਵਰਕਿੰਗ ਡੇ ਦੇ ਵਿੱਚ ਟਾਈਮ 9 ਤੋਂ 5 ਕਦੇ ਵੀ ਮੇਰੇ ਆਫਿਸ ਆ ਸਕਦੇ ਨੇ। ਕਿਸੇ ਤਰ੍ਹਾਂ ਦੀ ਸਮੱਸਿਆ ਉਹਨਾਂ ਨੂੰ, ਉਹ ਮੇਰੇ ਨਾਲ ਡਿਸਕਸ ਕਰ ਸਕਦੇ ਨੇ, ਮੈਨੂੰ ਦੱਸ ਸਕਦੇ ਨੇ। ਉਹਨਾਂ ਦੀ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਫੌਰੀ ਤੌਰ ਤੇ, ਦੇਖੋ, ਮੈਂ ਹਮੇਸ਼ਾ ਕਹਿੰਦਾ ਕਿ ਇਨਸਾਫ ਮਿਲਦਾ, ਇਨਸਾਫ ਟਾਈਮਲੀ ਮਿਲਣਾ ਚਾਹੀਦਾ, ਮੇਰੀ ਇਹ ਪ੍ਰਾਇਓਰਟੀ ਹੁੰਦੀ ਹੈ ਤੇ ਆਪਾਂ ਇਹ ਕੋਸ਼ਿਸ਼ ਕਰਾਂਗੇ ਕਿ ਟਾਈਮਲੀ ਜਿਹੜੀ ਹਰ ਸਮੱਸਿਆ ਦਾ ਹੱਲ ਹੈ, ਉਹ ਇੱਥੋਂ ਦੇ ਹਰੇਕ ਨਾਗਰਿਕ ਨੂੰ ਜਿਹੜਾ ਦਿੱਤਾ ਜਾ ਸਕੇ।